ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਵਾਂਗੇ ਨਾਰੀਅਲ ਦੀ ਕੱਚੀ ਗਿਰੀ ਕੱਢ ਕੇ ਚਟਨੀ। ਉਹਦੇ ਵਾਸਤੇ ਆਪਾਂ ਨਾਰੀਅਲ ਨੂੰ ਕੱਟ ਕੇ, ਇਹਦੇ ਵਿੱਚੋਂ ਪਾਣੀ ਕੱਢ ਕੇ ਤੇ ਗਿਰੀ ਕੱਢਦੇ ਹਾਂ। ਹੁਣ ਆਪਾਂ ਲਵਾਂਗੇ ਮਿਕਸੀ ਦਾ ਜੱਗ, ਉਹਦੇ ਵਿੱਚ ਪਾਵਾਂਗੇ ਮੂੰਗਫਲੀ ਰੋਸਟ ਹੋਈ ਤੇ ਆਹ ਵਾਲੀ ਗਿਰੀ ਪਾਵਾਂਗੇ ਵਿੱਚ ਤੇ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਨਾਰੀਅਲ ਆਪਾਂ ਪੀਸ ਲਿਆ। ਹੁਣ ਆਪਾਂ ਸਾਰੀ ਚਟਨੀ ਵਿੱਚੋਂ ਕੱਢਦੇ ਹਾਂ ਇਹਦਿਓਂ। ਲਓ ਜੀ, ਨਾਰੀਅਲ ਆਪਾਂ ਪੀਸ ਲਿਆ, ਸਾਰੀ ਚਟਨੀ ਆਪਾਂ ਇਹਦੇ ਵਿੱਚ ਕੱਢ ਲੈਣੀ ਆ। ਚਮਚੇ ਨਾਲ ਕੱਢਦੇ ਹਾਂ ਵਿੱਚੋਂ ਇਹਦੇ। ਲਓ ਜੀ, ਆਪਾਂ ਹੁਣ ਨਾਰੀਅਲ ਚਟਨੀ ਨੂੰ ਲਾਵਾਂਗੇ ਤੜਕਾ। ਇਹਦੇ ਵਾਸਤੇ ਆਪਾਂ ਪੈਨ ਰੱਖ ਲਿਆ। ਪੈਨ ਦੇ ਥੱਲੇ ਗੈਸ ਕਰਦੇ ਹਾਂ ਔਨ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘੀ। ਜ਼ਿਆਦਾਤਰ ਆਇਲ, ਕੁਕਿੰਗ ਆਇਲ ਵਿੱਚ ਪਾ ਲਈਦਾ ਵਾ, ਪਰ ਆਪਾਂ ਦੇਸੀ ਘੀ ਪਾ ਰਹੇ ਹਾਂ। ਦੇਸੀ ਘੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ। ਰਾਈ ਆਪਣੀ ਚਟਕ ਰਹੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ। ਲਾਲ ਮਿਰਚਾਂ ਪਾਉਣ ਤੋਂ ਬਾਅਦ ਇਹਦੇ ਵਿੱਚ ਪਾਉਂਦੇ ਕੜ੍ਹੀ ਪੱਤਾ। ਤੜਕਾ ਆਪਣਾ ਚਟਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਚਟਨੀ, ਨਾਰੀਅਲ ਵਾਲੀ ਚਟਨੀ।
ਹੁਣ ਆਪਾਂ ਜਿਹੜਾ ਗ੍ਰਾਈਂਡਰ ਕੀਤਾ ਜਿਹਦੇ ਵਿੱਚ, ਉਹ ਸਾਫ਼ ਕਰਕੇ ਉਹਦੇ ਵਿੱਚ ਪਾਣੀ ਪਾ ਲੈਂਦੇ ਹਾਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਆਪਣੇ ਟੇਸਟ ਅਕੋਰਡਿੰਗ ਪਾਇਓ। ਲਾਲ ਮਿਰਚ ਆਪਾਂ ਪਾਈ ਹੋਈ ਹੈ। ਹੁਣ ਆਪਾਂ ਇਹਨੂੰ ਇਸ ਲਈ ਇੱਕ ਵਾਰੀ ਫੇਰ ਗ੍ਰਾਈਂਡ ਕਰਾਂਗੇ, ਜਿਹੜੀ ਲਾਲ ਮਿਰਚ ਹੈ ਉਹ ਵਿੱਚ ਚੰਗੀ ਤਰ੍ਹਾਂ ਹੋ ਜਾਏਗੀ। ਜੇ ਆਪਾਂ ਲਾਲ ਮਿਰਚ ਪਹਿਲਾਂ ਵਿੱਚ ਗ੍ਰਾਈਂਡ ਕਰ ਲਈ ਹੁੰਦੀ ਤੇ ਫਿਰ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਪੈਣੀ ਦੁਬਾਰਾ ਗ੍ਰਾਈਂਡ ਕਰਨ ਦੀ। ਹੁਣ ਆਪਾਂ ਠੰਡਾ ਹੋਊਗਾ ਤੇ ਇਸਨੂੰ ਦੁਬਾਰਾ ਗ੍ਰਾਈਂਡ ਕਰਾਂਗੇ। ਥੋੜ੍ਹਾ ਜਿਹਾ ਤੜਕਾ ਆਪਾਂ ਰੱਖਿਆ, ਉਹ ਬਾਅਦ 'ਚ ਉੱਤੇ ਪਾ ਦਾਂਗੇ। ਚਟਨੀ ਆਪਣੀ ਠੰਡੀ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ ਤੇ ਆਪਾਂ ਇਹਦੇ ਵਿੱਚ ਲਸਣ ਪਾਉਣਾ ਭੁੱਲ ਗਏ ਸੀ, ਉਹਦੇ ਵਾਸਤੇ ਆਪਾਂ ਦੇਸੀ ਘਿਓ ਪਾਇਆ ਵੱਖਰਾ। ਹੁਣ ਆਪਾਂ ਇਹਦੇ ਵਿੱਚ ਲਸਣ ਚਟਕਾਉਂਦੇ ਹਾਂ। ਲਸਣ ਚਟਕਾ ਕੇ ਤੇ ਆਪਾਂ ਚਟਨੀ ਦੇ ਨਾਲ ਹੀ ਪੀਸ ਲੈਣਾ ਇਹਨੂੰ। ਲਸਣ ਆਪਣਾ ਗੋਲਡਨ ਹੋ ਗਿਆ, ਆਪਾਂ ਗੈਸ ਕਰਦੇ ਹਾਂ ਆਫ। ਇਹਨੂੰ ਪਾਉਂਦੇ ਚਟਨੀ ਦੇ ਵਿੱਚ ਤੇ ਆਪਾਂ ਇਸ ਨੂੰ ਗ੍ਰਾਈਂਡ ਕਰਦੇ ਹਾਂ। ਗ੍ਰਾਈਂਡ ਕਰਨ ਵਾਸਤੇ ਆਪਾਂ ਉਸੇ ਗ੍ਰਾਈਂਡਰ ਦੇ ਵਿੱਚ ਇਹਨੂੰ ਫਿਰ ਪਾਉਂਦੇ ਹਾਂ। ਲਓ ਜੀ, ਚਟਨੀ ਆਪਣੀ ਹੋ ਗਈ ਬਿਲਕੁਲ ਤਿਆਰ। ਬਹੁਤ ਵਧੀਆ ਬਣੀ ਆ, ਬੜੀ ਟੇਸਟੀ ਆ। ਆਪਾਂ ਇਹਨੂੰ ਕੱਢਦੇ ਹਾਂ ਕੌਲੀ 'ਚ।
ਟੇਸਟ ਬਹੁਤ ਵਧੀਆ ਆ, ਬਹੁਤ ਟੇਸਟੀ ਬਣਦੀ ਆ ਤੇ ਬਹੁਤ ਜਲਦੀ ਬਣ ਜਾਂਦੀ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਚਟਨੀ ਆਪਣੀ ਹੈਗੀ ਆ ਤਿਆਰ। ਵੀਡੀਓ ਆਪਾਂ ਕਰਦੇ ਖਤਮ। ਤੁਸੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।